ਲਓ ਵੀ ਮਿੱਤਰੋ, ਬਾਈ Amar Singh Chamkila ਦੀ ਮੂਵੀ ਨੈਟਫਲਿਕਸ ਤੇ ਆ ਗਈ ਹੈ, ਜਿਸ ਨੂੰ ਖੂਬ ਪਿਆਰ ਮਿਲ ਰਿਹਾ ਬਾਈ ਚਮਕੀਲਾ ਦੇ ਚਾਹਣ ਵਾਲਿਆਂ ਵੱਲੋਂ। ਆ ਤੁਹਾਨੂੰ ਦਿਖਾ ਰਿਹਾ, ਪਿੰਡ ਮਹਿਸਮਪੁਰ ਖੜੇ ਆ, ਇਸੇ ਹੀ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ, ਜਿੱਥੇ ਸਾਡੀ ਗੱਡੀ ਖੜੀ ਆ। ਬਿਲਕੁਲ ਇਸੇ ਜਗ੍ਹਾ ਤੇ ਆ ਕੇ ਬਾਈ Amar Singh Chamkila ਦੀ ਗੱਡੀ ਰੁਕਦੀ ਆ। ਸਭ ਤੋਂ ਪਹਿਲਾਂ ਬੀਬਾ ਅਮਰਜੋਤ ਜਦੋਂ ਗੱਡੀ 'ਚੋਂ ਉਤਰਦੇ ਆ ਤਾਂ ਸਭ ਤੋਂ ਪਹਿਲੀ ਗੋਲੀ ਜਿਹੜੀ ਬੀਬੀ ਅਮਰਜੋਤ ਦੇ ਲੱਗਦੀ ਆ ਤੇ ਉਸ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲਾ ਦੇ ਗੋਲੀਆਂ ਵੱਜ ਜਾਂਦੀਆਂ ਤੇ ਦੋਨੇ ਫਨਕਾਰ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ। ਇਸੇ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ, ਤੁਹਾਨੂੰ ਆ ਸਾਰਾ ਦਿਖਾਉਣੇ ਆ। ਜਿੰਦੇ ਲੱਗੇ ਆ, ਅਕਸਰ ਅਸੀਂ ਤੁਹਾਨੂੰ ਦੱਸਦੇ ਰਹਿੰਦੇ ਆ ਸਾਰਾ ਇਸ ਘਰ ਦੇ ਬਾਰੇ, ਅਲੱਗ-ਅਲੱਗ ਵੀਡੀਓ ਦੇ ਵਿੱਚ ਵੀ ਸਾਂਝ ਪਾਈ ਆ। ਇਮਤਿਆਜ਼ ਅਲੀ ਨੇ ਇਸ ਫਿਲਮ ਦੇ ਵਿੱਚ ਬਾ ਕਮਾਲ ਜਿਹੜੀ ਸਾਰੀ ਪੇਸ਼ਕਾਰੀ ਕੀਤੀ ਆ, ਕਿਉਂਕਿ ਉਹਨਾਂ ਨੇ ਸੱਚ ਦਿਖਾਇਆ ਇਸ ਫਿਲਮ ਦੇ ਅੰਦਰ। ਅਸੀਂ ਪਹਿਲਾਂ ਵੀ ਇਹ ਜ਼ਿਕਰ ਕਰਦੇ ਰਹੇ ਹਾਂ ਕਿ ਬਾਈ Amar Singh Chamkila ਦੀ ਜਿਹੜੀ ਮੌਤ ਆ ਨਾ, ਉਸ ਸਮੇਂ ਦੇ ਜਿਹੜੇ ਸਮਕਾਲੀ ਸੀ ਉਹਨਾਂ ਨੂੰ ਬਾਈ Amar Singh Chamkila ਬਹੁਤ ਰੜਕਦਾ ਸੀ, ਕਿਉਂਕਿ ਵੱਡੇ ਵੱਡੇ ਫਨਕਾਰ ਵਿਹਲੇ ਬਿਠਾ ਦਿੱਤੇ ਸੀ ਬਾਈ Amar Singh Chamkila ਨੇ। ਸੋ ਇਸ ਫਿਲਮ ਦੇ ਵਿੱਚ ਇਮਤਿਆਜ਼ ਅਲੀ ਵੱਲੋਂ ਦਿਖਾਇਆ ਗਿਆ, ਉਸ ਸਮੇਂ ਦੇ ਸਮਕਾਲੀ ਫਨਕਾਰ ਸੀਗੇ, ਉਹ ਬਾਈ Amar Singh Chamkila ਤੋਂ ਜੈਲਸੀ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਲਈ ਮਿੱਤਰੋ, ਬਾਈ Amar Singh Chamkila ਦੀ ਜਿਹੜੀ ਮੌਤ ਆ, ਉਸ ਦੇ ਕਈ ਪੱਖਾਂ ਤੋਂ ਉਸ ਨੂੰ ਦੇਖਿਆ ਜਾ ਸਕਦਾ ਸੀ। ਪਹਿਲਾਂ ਵੀ ਸਾਂਝ ਪਾ ਚੁੱਕੇ ਆ ਇਸ ਬਾਰੇ, ਕਿਉਂਕਿ ਬਾਈ Amar Singh Chamkila ਦੀ ਜਿਹੜੀ ਚੜ੍ਹਾਈ ਸੀ ਉਹ ਬਾਈ Amar Singh Chamkila ਦੀ ਮੌਤ ਦਾ ਇੱਕ ਵੱਡਾ ਕਾਰਨ ਸੀ। ਇਸ ਦੇ ਨਾਲ ਹੀ ਬਾਈ ਅਮਰ ਸਿੰਘ ਚਮਕੀਲੇ ਦਾ ਜਿਹੜਾ ਇੱਕ ਦਲਿਤ ਰਵਿਦਾਸੀਆ ਸਮਾਜ 'ਚ ਪੈਦਾ ਹੋਣਾ ਤੇ ਵੱਡੇ ਵੱਡੇ ਫਨਕਾਰਾਂ ਨੂੰ ਚੋਟ ਕਰਨਾ, ਉਹਨਾਂ ਨੂੰ ਵਿਹਲੇ ਬਿਠਾ ਦੇਣਾ, ਇਹ ਬਰਦਾਸ਼ਤ ਤੋਂ ਬਾਹਰ ਸੀ ਉਹਨਾਂ ਫਨਕਾਰਾਂ ਦੇ ਲਈ। ਇਸ ਲਈ ਬਾਈ Amar Singh Chamkila ਦੀ ਜਿਹੜੀ ਮੌਤ ਆ, ਜਿੱਥੇ ਇਸ ਸਾਜ਼ਿਸ਼ ਦੀ ਬੋ ਆਉਂਦੀ ਆ ਉਹਨਾਂ ਦੀ ਮੌਤ ਦੇ ਪਿੱਛੇ, ਉੱਥੇ ਹੀ ਉਹ ਜਿਹੜੇ ਫਨਕਾਰ ਬਾਈ Amar Singh Chamkila ਤੋਂ ਨਫ਼ਰਤ ਕਰਨ ਲੱਗੇ ਸੀ, ਜੈਲਸੀ ਕਰਨ ਲੱਗੇ ਸੀ, ਉਹਨਾਂ ਦੀ ਜਿਹੜੀ ਭੂਮਿਕਾ ਆ ਉਹ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਦਿਖਾਈ ਦਿੰਦੀ ਆ। ਵੀ ਮਿੱਤਰੋ, ਬਾਈ Amar Singh Chamkila ਦੀ ਮੂਵੀ ਜਿਹੜੀ ਨੈਟਫਲਿਕਸ ਤੇ ਤੁਸੀਂ ਦੇਖੀ ਆ, ਇਮਤਿਆਜ਼ ਅਲੀ ਵੱਲੋਂ ਜਿਹਨੂੰ ਡਾਇਰੈਕਟ ਕੀਤਾ ਗਿਆ, ਇਸ ਖੂਹ ਨੂੰ ਤੁਸੀਂ ਦੇਖਿਆ ਉਸ ਫਿਲਮ ਦੇ ਅੰਦਰ, ਕਿਉਂਕਿ ਇਮਤਿਆਜ਼ ਅਲੀ ਵੱਲੋਂ ਇਸੇ ਖੂਹ ਦੇ ਉੱਤੇ ਉਹ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ, ਕਿਉਂਕਿ ਰਿਐਲਿਟੀ ਦੇ ਵਿੱਚ ਵੀ ਬਾਈ Amar Singh Chamkila ਤੇ ਬੀਬਾ ਅਮਰਜੋਤ ਇਸੇ ਖੂਹ ਦੇ ਉੱਤੇ, ਇਸੇ ਹੀ ਚੁਬਾਰੇ ਦੇ ਉੱਤੇ ਰੁਕ ਕੇ ਉਹਨਾਂ ਨੇ ਆਖਰੀ ਵਾਰ ਪ੍ਰਸ਼ਾਦਾ ਛਕਿਆ ਸੀ।
ਰਾਤੀ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ।